ਮੇਰਾ ਨਾਮ ਸੁਦੇਸ਼ ਸਿੰਘ ਰਾਜੀ ਠੀਕ ਹੈ ਲੋ ਜੀ ਗੱਲ ਵੀਰ ਜੀ ਕੁਛ ਨਹੀਂ ਹੋਈ ਪਹਿਲਾਂ ਸਾਡੇ ਭਤੀਜੇ ਦੇ ਗੱਲ ਪਏ ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆਇਆ ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ ਫਿਰ ਅਸੀਂ ਫੋਨ ਕੀਤਾ ਉਹਨੂੰ ਤੇ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ ਮੇਰੇ ਕੋਲ ਗਲਤੀ ਹੋ ਗਈ ਆਪਾਂ ਰਾਜੀਨਾਵਾ ਕਰ ਲੈਂਦੇ ਆ ਤੁਹਾਨੂੰ ਰਾਜੀਨਾਵਾ ਕਰਨ ਨੂੰ ਉੱਥੇ ਮੱਖਣ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡਾ ਰਾਜੀਨਾਮ ਹੋ ਗਿਆ ਬਸ ਵੀਰੇ ਆਪਾਂ ਲਿਖਤੀ ਦੇ ਦਾਂਗੇ ਛਾਣੇ ਦੇ ਵਿੱਚ ਜਿੱਦਾਂ ਕਹੋਗੇ ਨਿਬੜਨਾਂਗੇ ਅਹੀਂ ਦੌਰ ਲੱਗੀ ਉਹਨਾਂ ਨਾਲ ਤੇ ਫਾਇਰ ਬੋਲਦੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਹੱਟ ਤੇ ਇਹ ਜਣੇ ਉਹ ਸਰ 10 ਤੋਂ 12 ਜਣੇ ਸੀ ਹਜ਼ਾਰ ਹਜ਼ਾਰ ਉਹਨਾਂ ਕੋਲ ਤਕਰੀਬਨ 7-8 ਹਜ਼ਾਰ ਸੀ ਔਰ ਬਾਕੀ ਜੋ ਹੀ ਉੱਥੋਂ ਆਪਣਾ ਚਲੇ ਗਏ ਅਸੀਂ ਦੋਨੋਂ ਭਰਾ ਆਹੀ ਉੱਥੇ ਤੇ ਅਹੀਂ ਮੈਂ ਤੇ ਆਪਣੀ ਜਾਨ ਇਹਨਾਂ ਨਾਲ ਢੁਲ ਕੇ ਬਚਾਈ ਪਰ ਮੇਰੇ ਬ੍ਰਦਰ ਤੇ ਗੋਲੀਆਂ ਲੱਗੀਆਂ ਇਹਨਾਂ ਕੋਲ ਦੇ ਕੁਲਦੀਪ ਸਿੰਘ ਗੋਪੀ ਉਮਰ ਕਿੰਨੀ 26 ਸਾਲ ਉਮਰ ਦੇ ਤੇਲਵਾਲੀ ਪਤਨੀ ਵੀ ਰੱਖਾ ਕਿ ਇਹ ਉਹ ਤੋਂ ਹੀ ਮੌਕੇ ਤੇ ਡੈੱਡ ਹੋ ਗਿਆ ਜੀ ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੋਂ ਪੰਜਾਂ ਇਸਟਰਾਂ ਨਾਲ ਫਾਇਰ ਕਰਦੇ ਇਹਨਾਂ ਨੇ ਪੰਜ ਗੋਲੀਆਂ ਉਹਦੇ ਪੰਜ ਗੋਲੀਆਂ ਛਾਤੀ 'ਤੇ ਲੱਗੀਆਂ ਇੱਕ ਗੋਲੀ ਪੱਟੇ 'ਤੇ ਲੱਗੀ ਹੈ ਤੇ ਪੁਲਸ ਵੱਲੋਂ ਕਾਰਵਾਈ ਹੋਈ ਪੁਲਸ ਵੱਲੋਂ ਕਾਰਵਾਈ ਕਰਦੇ ਆ ਜੀ ਰਾਤੀ ਉਹਨਾਂ ਦੇ ਕੋਈ ਕਰਦੇ ਮੈਂਬਰ ਉਹਨਾਂ ਲਿਆਂਦੇ ਸੀ ਪੁਲਸ ਨੇ ਸਾਨੂੰ ਇਹ ਚੀਜ਼ ਦਾ ਭਰੋਸਾ ਦਿੱਤਾ ਵੀ ਅਸੀਂ ਬੰਦ ਇੱਕ ਨੂੰ ਨਹੀਂ ਜੋ ਵੀ ਕਾਰਵਾਈ ਹੋਏ ਕਰਾਂਗੇ